Nakodar ਸੜਕ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਸਿਰਫ ਇੱਕ ਹੀ ਗੱਲ ਸਾਂਝੀ ਕਰਾਂਗੇ ਕਿ ਜਦੋਂ ਵੀ ਦਾਤਾ ਜੀ ਦੇ ਦਰਬਾਰ ਤੇ ਜਾਣਾ ਹੈ, ਆਪਾਂ ਇੱਕ ਕੰਮ ਕਰਕੇ ਕਦੀ ਨਹੀਂ ਜਾਣਾ। ਸਾਈਂ ਵਿੱਕੀ ਸ਼ਾਹ ਜੀ ਵੀ ਆਖਦੇ ਸੀ ਕਿ ਜਦੋਂ ਵੀ ਬਾਬਾ ਮੁਰਾਦ ਸ਼ਾਹ ਜੀ ਦੇ ਡੇਰੇ ਆ ਕੇ ਬਾਬਾ ਜੀ ਤੋਂ ਕੁਝ ਮੰਗਣਾ ਹੈ, ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਤੋਂ ਕੁਝ ਮੰਗਣਾ ਹੈ, ਤੇ ਇਹ ਗੱਲ ਦਾ ਖਾਸ ਧਿਆਨ ਰੱਖਣਾ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਗਲਤੀ ਕਰਦੇ ਹੋ, ਫਿਰ ਚਾਹੇ ਜਿੰਨੇ ਮਰਜ਼ੀ ਮੱਥੇ ਟੇਕ ਲਵੋ, ਚਾਹੇ ਜਿੰਨੀ ਵਾਰੀ ਮਰਜ਼ੀ ਦਾਤਾ ਜੀ ਦੇ ਦਰਬਾਰ ਤੇ ਆ ਜਾਓ, ਤੁਹਾਨੂੰ ਕੁਝ ਨਹੀਂ ਮਿਲੇਗਾ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਫਕੀਰਾਂ ਦੀਆਂ ਰਮਜ਼ਾਂ ਫਕੀਰ ਹੀ ਸਮਝਦੇ ਨੇ। ਵਿੱਕੀ ਸਾਈਂ ਜੀ ਵੀ ਇਹ ਗੱਲ ਆਖਦੇ ਸੀ, ਲਾਈਵ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਆਖੀ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇਸ ਗਲਤੀ ਨੂੰ ਸਮਝਾਉਣ ਲਈ ਆਪਾਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਮਾਂ ਤੇ ਇੱਕ ਪੁੱਤਰ ਰਹਿੰਦੇ ਸੀ। ਮਾਂ ਨੇ ਆਪਣੇ ਪੁੱਤਰ ਨੂੰ ਬਹੁਤ ਹੀ ਔਖੇ ਹੋ ਕੇ ਪਾਲਿਆ, ਘਰਾਂ ਦੇ ਵਿੱਚ ਕੰਮ ਕਰਕੇ ਆਪਣੇ ਪੁੱਤਰ ਨੂੰ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਕੀਤਾ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੇ। ਉਸਦੇ ਪੁੱਤਰ ਦਾ ਇੱਕ ਸੁਪਨਾ ਸੀ ਕਿ ਮੈਂ ਬਾਹਰ ਜਾਵਾਂ, ਉੱਥੇ ਜਾ ਕੇ ਕੰਮ ਕਰਾਂ, ਪਰ ਉਸਦੇ ਕੋਲ ਇੰਨੇ ਪੈਸੇ ਨਹੀਂ ਸੀ। ਉਹ ਬਹੁਤ ਨਿਰਾਸ਼ ਰਹਿੰਦਾ ਸੀ। ਉਸਨੇ ਆ ਕੇ ਆਪਣੀ ਮਾਂ ਦੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਤੇ ਕਿਹਾ ਕਿ ਮਾਂ, ਮੈਂ ਬਾਹਰ ਜਾਣਾ ਹੈ, ਮੈਨੂੰ ਪੈਸੇ ਦੇ। ਤਾਂ ਮਾਂ ਆਪਣੇ ਪੁੱਤਰ ਲਈ ਕੁਝ ਵੀ ਕਰਦੀ ਹੈ। ਮਾਂ ਵਿਚਾਰੀ ਨੇ ਕੀਤਾ, ਕਿਤੋਂ ਨਾ ਕਿਤੋਂ ਪੈਸੇ ਲਿਆ ਕੇ ਦਿੱਤੇ। ਹੁਣ ਉਹ ਵੀਜ਼ਾ ਲਗਵਾਉਣ ਵਾਲੇ ਕੋਲ ਚਲਾ ਗਿਆ। ਉਹਨੇ ਵੀਜ਼ਾ ਅਪਲਾਈ ਕੀਤਾ। ਵੀਜ਼ਾ ਆਉਣ ਵਿੱਚ ਸਮਾਂ ਲੱਗਣਾ ਸੀ, ਤਾਂ ਉਸ ਇਨਸਾਨ ਦੇ ਅੰਦਰ ਇੰਤਜ਼ਾਰ ਕਰਨ ਦਾ ਬੰਨ ਟੁੱਟ ਗਿਆ ਸੀ। ਉਹ ਬਹੁਤ ਹੀ ਜ਼ਿਆਦਾ ਨਿਰਾਸ਼ ਹੋ ਕੇ ਆਪਣੀ ਮਾਂ ਕੋਲ ਜਾਂਦਾ ਹੈ ਤੇ ਆਖਦਾ ਹੈ, "ਮਾਂ, ਮੇਰਾ ਵੀਜ਼ਾ ਨਹੀਂ ਆ ਰਿਹਾ, ਸੋ ਮੈਂ ਕੀ ਕਰਾਂ?" ਅੱਗੋਂ ਮਾਂ ਆਖਦੀ ਹੈ, "ਆਪਣੇ ਘਰ ਤੋਂ ਥੋੜ੍ਹੀ ਹੀ ਦੂਰ ਇੱਕ ਰੱਬ ਦਾ ਘਰ ਹੈਗਾ, ਤੂੰ ਉੱਥੇ ਜਾ ਕੇ ਦੁਆ ਫਰਿਆਦ ਕਰ, ਰੱਬ ਤੇਰੀ ਜ਼ਰੂਰ ਸੁਣੇਗਾ।" ਤਾਂ ਮਾਂ ਦੇ ਕਹਿਣ ਤੇ ਉਹ ਇਨਸਾਨ ਰੱਬ ਦੇ ਘਰ ਜਾਂਦਾ ਹੈ, ਜਾ ਕੇ ਦੁਆ ਫਰਿਆਦ ਕਰਦਾ ਹੈ, ਕਰਕੇ ਆਪਣੇ ਘਰ ਵਾਪਿਸ ਆ ਜਾਂਦਾ ਹੈ ਤੇ ਕੁਝ ਦਿਨਾਂ ਬਾਅਦ ਉਹਦਾ ਵੀਜ਼ਾ ਆ ਜਾਂਦਾ ਹੈ। ਲੜਕੇ ਦਾ ਉਸ ਰੱਬ ਤੇ ਬਹੁਤ ਜ਼ਿਆਦਾ ਯਕੀਨ ਬਣ ਚੁੱਕਿਆ ਸੀ ਕਿ ਇਸ ਰੱਬ ਦੇ ਘਰੋਂ ਮੈਨੂੰ ਬਹੁਤ ਕੁਝ ਮਿਲਿਆ ਹੈ, ਮੈਂ ਜ਼ਰੂਰ ਆਇਆ ਕਰਾਂਗਾ। ਤਾਂ ਲੜਕਾ ਬਾਹਰ ਚਲਾ ਜਾਂਦਾ ਹੈ, ਕਮਾਈ ਕਰਨ ਲੱਗ ਜਾਂਦਾ ਹੈ, ਚੰਗਾ ਚੰਗਾ ਇੱਧਰ ਘਰ ਬਣਾ ਦਿੰਦਾ ਹੈ। ਉਸ ਲੜਕੇ ਨੇ ਬਾਹਰ ਹੀ ਆਪਣਾ ਵਿਆਹ ਕਰਵਾਇਆ। ਉਸਦੇ ਉੱਥੇ ਦੋ ਪੁੱਤਰ ਹੋਏ। ਲੜਕਾ ਆਪਣੀ ਫੈਮਿਲੀ ਵਿੱਚ ਬਿਜ਼ੀ ਹੋ ਗਿਆ। ਇੱਧਰ ਮਾਂ ਵਿਚਾਰੀ ਬਿਮਾਰ ਹੋ ਗਈ। ਉਸਦਾ ਪੁੱਤਰ ਕਾਫੀ ਸਮੇਂ ਤੋਂ ਘਰ ਨਹੀਂ ਸੀ ਆਇਆ, ਬਾਹਰ ਹੀ ਰਹਿੰਦਾ ਸੀ। ਜਦੋਂ ਮਾਂ ਬਿਮਾਰ ਹੋਈ ਤਾਂ ਆਂਢ ਗੁਆਂਢ ਆਏ ਤੇ ਕਹਿਣ ਲੱਗੇ, "ਚਲੋ ਤੁਹਾਨੂੰ ਸ਼ਹਿਰ ਲੈ ਚੱਲਦੇ ਹਾਂ, ਦਵਾਈ ਦਵਾ ਦਿੰਦੇ ਹਾਂ, ਜੇਕਰ ਪੈਸੇ ਦੀ ਲੋੜ ਹੈ ਤਾਂ ਪੈਸੇ ਵੀ ਤੁਹਾਨੂੰ ਦੇ ਦਿੰਦੇ ਹਾਂ।" ਉਹ ਮਾਂ ਆਖਦੀ ਹੈ, "ਨਹੀਂ, ਮੈਂ ਆਪਣੇ ਪੁੱਤਰ ਨੂੰ ਸੁਨੇਹਾ ਲਾਊਂਗੀ, ਮੇਰਾ ਪੁੱਤਰ ਆਏਗਾ, ਮੈਨੂੰ ਉਹੀ ਦਵਾਈ ਲੈ ਕੇ ਦੇਵੇਗਾ।"
ਇੰਨੀ ਗੱਲ ਕਹਿ ਕੇ ਮਾਂ ਉੱਥੋਂ ਚਲੀ ਜਾਂਦੀ ਹੈ। ਮਾਂ ਆਪਣੇ ਪੁੱਤਰ ਨੂੰ ਸੁਨੇਹਾ ਲਾਉਂਦੀ ਹੈ ਕਿ ਪੁੱਤਰਾ, ਮੈਂ ਬਿਮਾਰ ਹਾਂ, ਮੈਨੂੰ ਆ ਕੇ ਮਿਲ ਜਾ। ਉਹ ਇਨਸਾਨ ਛੁੱਟੀਆਂ ਲੈ ਕੇ ਵਾਪਿਸ ਆਇਆ। ਉਹ ਆਪਣੀ ਮਾਂ ਨੂੰ ਮਿਲ ਰਿਹਾ ਸੀ, ਨਾਲ ਉਸਦੀ ਪਤਨੀ ਤੇ ਉਸਦੇ ਦੋ ਪੁੱਤਰ ਸੀ। ਉਹ ਆਪਣੀ ਮਾਂ ਨੂੰ ਆਖਦਾ ਹੈ ਕਿ ਕੀ ਹੋਇਆ ਮਾਂ, ਤੂੰ ਤਾਂ ਚੰਗੀ ਭਲੀ ਐਂ। ਅੱਗੋਂ ਉਸਦੀ ਮਾਂ ਆਖਦੀ ਹੈ, ਨਹੀਂ ਪੁੱਤਰ, ਮੈਂ ਬਿਮਾਰ ਸੀ, ਇਸੇ ਕਰਕੇ ਤੈਨੂੰ ਫੋਨ ਲਗਾਇਆ ਸੀ। ਹੁਣ ਤੂੰ ਆ ਗਿਆ, ਮੈਂ ਤੈਨੂੰ ਵੇਖ ਕੇ ਹੀ ਠੀਕ ਹੋ ਜਾਵਾਂਗੀ। ਤਾਂ ਲੜਕਾ ਆਖਦਾ ਹੈ ਕਿ ਮਾਂ, ਤੂੰ ਐਵੇਂ ਨਾ ਤੰਗ ਕਰਿਆ ਕਰ, ਤੂੰ ਜਿਵੇਂ ਚਾਹੁੰਦੀ ਐਂ ਦਵਾਈ ਉੱਥੋਂ ਲਿਆ ਕਰ, ਮੈਂ ਪੈਸੇ ਪਾ ਦਿਆ ਕਰੂੰਗਾ। ਤਾਂ ਮਾਂ ਆਖਦੀ ਹੈ, ਨਹੀਂ ਪੁੱਤਰ, ਪੈਸੇ ਤਾਂ ਮੈਨੂੰ ਗੁਆਂਢੀ ਵੀ ਦੇ ਰਹੇ ਸੀ, ਪਰ ਮੈਨੂੰ ਤੇਰੇ ਸਾਥ ਦੀ ਲੋੜ ਹੈ। ਮੈਂ ਚਾਹੁੰਦੀ ਹਾਂ ਕਿ ਤੂੰ ਉੱਥੋਂ ਜਾ ਕੇ ਮੇਰੇ ਲਈ ਦਵਾਈ ਲੈ ਕੇ ਆਵੇਂ। ਤਾਂ ਲੜਕਾ ਕਹਿੰਦਾ ਹੈ ਕਿ ਮਾਂ, ਮੈਂ ਬਹੁਤ ਸਮੇਂ ਬਾਅਦ ਆਇਆ, ਮੈਂ ਚਾਹੁੰਦਾ ਕਿ ਮੈਂ ਉੱਥੇ ਜਾਵਾਂ ਜਿੱਥੇ ਮੇਰੀ ਝੋਲੀ ਭਰੀ ਗਈ ਸੀ, ਜਿੱਥੇ ਬਾਹਰ ਜਾਣ ਨੂੰ ਵੀਜ਼ਾ ਆਇਆ ਸੀ। ਉਸ ਘਰ ਜਾਣ ਨੂੰ ਬਹੁਤ ਹੀ ਮਨ ਕਰਦਾ ਹੈ। ਮੈਂ ਤੈਨੂੰ ਪੈਸੇ ਦੇ ਦਿੰਨਾ, ਦਵਾਈ ਤੂੰ ਆਪ ਲਿਆ ਜਾ ਕੇ। ਠੀਕ ਹੈ। ਮਾਂ ਕਹਿੰਦੀ ਹੈ, ਠੀਕ ਹੈ, ਰੱਬ ਦਾ ਘਰ ਵੀ ਜ਼ਰੂਰੀ ਹੈ। ਉਹ ਲੜਕਾ ਆਪਣੀ ਮਾਂ ਨੂੰ ਪੈਸੇ ਦੇ ਦਿੰਦਾ ਹੈ ਤੇ ਆਪ ਰੱਬ ਦੇ ਘਰ ਚਲਾ ਜਾਂਦਾ ਹੈ। ਜਾਂਦਾ ਹੈ ਤੇ ਸਲਾਮ ਕਰਦਾ ਹੈ। ਸਲਾਮ ਕਰਕੇ ਪ੍ਰਸ਼ਾਦ ਲੈਂਦਾ ਹੈ। ਜੋ ਪ੍ਰਸ਼ਾਦ ਵੰਡਣ ਵਾਲਾ ਸੀ, ਉਹ ਇਨਸਾਨ ਉਸ ਦੇ ਪਿੰਡ ਦਾ ਸੀ। ਉਹ ਇਨਸਾਨ ਉਸ ਨੂੰ ਪਹਿਚਾਣ ਲੈਂਦਾ ਹੈ ਤੇ ਆਖਦਾ ਹੈ, ਪੁੱਤਰ, ਤੂੰ ਬਾਹਰ ਗਿਆ ਸੀ, ਆ ਗਿਆ ਹੈ? ਅੱਗੋਂ ਆਖਦਾ ਹੈ, ਹਾਂਜੀ, ਕੱਲ੍ਹ ਹੀ ਆਇਆ। ਪ੍ਰਸ਼ਾਦ ਵੰਡਣ ਵਾਲਾ ਕਹਿਣ ਲੱਗਦਾ ਹੈ, ਆਪਣੀ ਮਾਂ ਨੂੰ ਦਵਾਈ ਦਵਾਉਣ ਆਇਆ, ਉਹ ਕਾਫੀ ਬਿਮਾਰ ਸੀ। ਲੜਕਾ ਆਖਦਾ, ਨਹੀਂ ਜੀ, ਮੈਂ ਉਹਨਾਂ ਨੂੰ ਪੈਸੇ ਦੇ ਦਿੱਤੇ, ਉਹ ਜਾ ਕੇ ਦਵਾਈ ਲੈ ਆਉਣਗੇ। ਮੈਂ ਤਾਂ ਬਸ ਇੱਥੇ ਖਾਸ ਇੱਥੇ ਮੱਥਾ ਟੇਕਣ ਆਇਆ ਸੀ। ਪ੍ਰਸ਼ਾਦ ਵੰਡਣ ਵਾਲਾ ਆਖਦਾ ਹੈ, ਗੁੱਸਾ ਨਾ ਕਰੀਂ ਨੌਜਵਾਨ, ਇੱਥੇ ਆਉਣ ਦਾ ਵੀ ਕੋਈ ਫਾਇਦਾ ਨਹੀਂ। ਜੇ ਤੇਰੇ ਮਾਂ-ਬਾਪ ਤੇਰੇ ਤੋਂ ਰਾਜ਼ੀ ਨਹੀਂ, ਜੇਕਰ ਤੂੰ ਉਹਨਾਂ ਨੂੰ ਨਹੀਂ ਪੁੱਛਦਾ, ਇੱਥੇ ਵੀ ਤੈਨੂੰ ਕੁਛ ਨਹੀਂ ਮਿਲਣਾ। ਹੁਣ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿ ਇਹ ਗੱਲ ਉਸ ਇਨਸਾਨ ਨੇ ਸਹੀ ਕਹੀ? ਵਿੱਕੀ ਸਾਈਂ ਜੀ ਵੀ ਆਖਦੇ ਸੀ ਕਿ ਸਭ ਤੋਂ ਪਹਿਲਾਂ ਮਾਂ-ਬਾਪ, ਜਿਨ੍ਹਾਂ ਦੇ ਮਾਂ-ਬਾਪ ਰਾਜ਼ੀ ਨੇ, ਉਹਨਾਂ ਦਾ ਰੱਬ, ਉਹਨਾਂ ਦਾ ਪੀਰ, ਉਹਨਾਂ ਦਾ ਮੁਰਸ਼ਿਦ ਵੀ ਉਹਨਾਂ ਤੋਂ ਰਾਜ਼ੀ ਹੈ। ਉਹਨਾਂ ਨੂੰ ਨਕੋਦਰ ਦਰਬਾਰ ਆ ਕੇ ਕੁਝ ਵੀ ਮੰਗਣਾ ਨਹੀਂ ਪਵੇਗਾ, ਉਹਨਾਂ ਨੂੰ ਬਿਨਾਂ ਮੰਗੇ ਹੀ ਸਭ ਕੁਝ ਮਿਲ ਜਾਵੇਗਾ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।